ਵਾਹਿਗੁਰੂ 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 ਵਰਤਿ ਸੰਗ ਲਿ ਸੁਵੇ ਦੁਖ ਲੋਕ ਸੰਤਾਪਿਤ ਨੇ ਸੀ ਆਪ ਧਾਇ ਜੋਈ ਸਹਾਈ ਸਤਿਗੁਰੂ ਵਾਨੀਆਂ ਕੀ ਕੀਆ ਧਰਮ ਨਹੀਂ ਨਾਰੇ ਸ੍ਰੀ ਮਾਤਾ ਜੀ ਸੰਤਿ ਆਨੰਦ ਗਤ ਸਭ ਲੋਕ ਪਜਾਈ ਅੱਜ ਜੋ ਪੰਜਾਬ ਘਰ ਦੇ ਵਿੱਚ ਹਰਾਂ ਦੇ ਹਾਲਾਤ ਬਣੇ ਬਹੁਤ ਸਹਾਲਾਤਾਂ ਨੂੰ ਲੋਕ ਰੱਖਦੇ ਆ ਉਹਨਾਂ ਨੂੰ ਹਰ ਪੀੜਤਾ ਦੇ ਵਿਚਾਦ ਲਈ ਉਹਨਾਂ ਦੀ ਮਦਦ ਲਈ ਜਿੱਥੇ ਮਾਰਜੋਗ ਸਿੰਘ ਸਾਹਿਬ ਜੀ ਵੱਲੋਂ ਅਪੀਲ ਕੀਤੀ ਗਈ ਹੈ ਸਮੁੱਚੇ ਸੰਗਤਾਂ ਨੂੰ ਸਮੁੱਚੇ ਜਥੇਬੰਦੀਆਂ ਸੋਸਾਇਟੀਆਂ ਨੂੰ ਉਹਦੇ ਨਾਲ ਨਾਲ ਧੰਗੂ ਗ੍ਰੰਤ ਸਾਹਿਬ ਮਹਾਰਾਜ ਦੇ ਚਰਨਾਚ ਅਰਦਾਸ ਬੇਨਤੀ ਵੀ ਕੀਤੀ ਗਈ ਹੈ ਕਿ ਸੱਭੇ ਜੀ ਸੰਭਾਲ ਆਪਣੀ ਮਿਹਰ ਕਰਨ ਇਸ ਤਰ੍ਹਾਂ ਅਰਦਾਸ ਬੇਨਤੀ ਇਸ ਸਭਿਆ ਸੰਗਤਾਂ ਨੂੰ ਬੇਨਤੀ ਹੈ ਜੋ ਮਾਨਯੋਗ ਸਈ ਸਾਹਿਬ ਜੀ ਨੇ ਪਿਰ ਕੀਤੀ ਹੈ ਅਸੀਂ ਜਰੂਰ ਉਹਦੇ ਵਿੱਚ ਆਪਣਾ ਹਿੱਸਾ ਪਾਈਏ ਦਸਬੰਦ ਕਢੀਏ ਤਾਂ ਕਿ ਉਹ ਜਿਹੜਾ ਸਾਡੇ ਵੀਰ ਭਰਾ ਨੇ ਜਿੱਥੇ ਪਾਣੀ ਔਨ ਕਰਕੇ ਜਿਹੜਾ ਉਹਨਾਂ ਦੇ ਘਰ ਡਿੱਗ ਪਏ ਨੇ ਮਾਲ ਡੰਗਰ ਤੋਂ ਜਿਹੜਾ ਹੈ ਉਹਨਾਂ ਨੂੰ ਨੁਕਸਾਨ ਹੋਇਆ ਜਿੰਨਾ ਹੋ ਸਕਦਾ ਸਮੁੱਚੀਆਂ ਜਥੇਬੰਦੀਆਂ ਨੂੰ ਜੋ ਮਾਨ ਜੋਗ ਸਿੰਘ ਸਾਹਿਬ ਨੇ ਪੇਨ ਕੀਤੀ ਆ ਸੀ ਸਹਾਇਕ ਦੇ ਦਸਬੰਧ ਕੱਢੀਏ ਤੇ ਉਹਨਾਂ ਦੇ ਮਾਦ ਦੇਲੇ ਪਹੁੰਚੀਏ ਸੋ ਅੱਜ ਅਰਦਾਸ ਸਮਾਗਮ ਕੀਤਾ ਗਿਆ ਜਿਨੀਆਂ ਸੰਗਤਾਂ ਪਹੁੰਚੀਆਂ ਨੇ ਸਮੁੱਚੇ ਪ੍ਰਬੰਧ ਵੱਲੋਂ ਸਭਨਾਂ ਦਾ ਧੰਨਵਾਦ